ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਹਰਮਨ ਪਬਲਿਕ ਸਕੂਲ ਹਾਈ ਸਕੂਲ ਸੁਲਤਾਨਵਿੰਡ। ਇੱਥੇ ਅਸੀਂ ਅੱਜ ਗੱਲਬਾਤ ਕਰਾਂਗੇ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ ਨਾਲ। ਉਹਨਾਂ ਕੋਲ ਅੱਜ ਪੁੱਛਾਂਗੇ ਕਿ ਤੁਹਾਡੇ ਸਕੂਲ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ, ਕਿਸ ਤਰ੍ਹਾਂ ਬੱਚੇ ਪੜ੍ਹ ਰਹੇ ਨੇ ਤੇ ਦੀਵਾਲੀ ਦੇ ਕੀ ਪ੍ਰੋਗਰਾਮ ਕੀਤੇ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। Wattan Di Mitti NEWS CHANNEL ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ, ਹਰਮਨ ਪਬਲਿਕ ਹਾਈ ਸਕੂਲ ਸੁਲਤਾਨਵਿੰਡ ਪਿੰਡ। ਸੰਧੂ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੇ ਇਸ ਸ਼ੁਭ ਮੌਕੇ ਤੇ ਮੇਰੇ ਕੋਲ ਸਕੂਲ ਵਿਖੇ ਪਹੁੰਚੇ, ਸਾਡੇ ਗ੍ਰਹਿ ਵਿਖੇ ਆਏ। ਅੱਜ ਸਕੂਲ 'ਚ ਤੁਸੀਂ ਆਪ ਹੀ ਕਵਰੇਜ ਕੀਤੀ ਕਿ ਬੱਚਿਆਂ ਨੇ ਜਗ੍ਹਾ ਜਗ੍ਹਾ ਤੇ ਰੰਗਾਂ ਨਾਲ ਰੰਗੋਲੀ ਬਣਾਈ ਸੀ, ਜਿਹਦੇ ਵਿੱਚ ਉਹਨਾਂ ਨੇ ਸ਼ੁਭ ਦੀਪਾਵਲੀ, ਬੰਦੀ ਛੋੜ ਦਿਵਸ, ਹੈਪੀ ਧਨਤੇਰਸ ਦੇ ਸੰਦੇਸ਼ ਦਿੱਤੇ ਸਨ।
ਹਾਂਜੀ, ਬਿਲਕੁਲ ਜੀ। ਪ੍ਰਿੰਸੀਪਲ ਸਾਹਿਬ, ਜਦੋਂ ਅਸੀਂ ਸਕੂਲ ਦੇ ਵਿੱਚ ਆਪਾਂ ਦਾਖਲ ਹੋਏ ਆ, ਐਂਟਰੀ ਕੀਤੀ ਆ ਤੇ ਵੇਖਿਆ ਵੀ ਥਾਂ ਥਾਂ ਤੇ ਬੱਚਿਆਂ ਵੱਲੋਂ ਵਧੀਆ ਵਧੀਆ ਗੁਲਦਸਤੇ ਵੀ, welcome ਵੀ ਲਿਖਿਆ ਤੇ ਦੀਵਾਲੀ, ਹੈਪੀ ਦੀਵਾਲੀ ਵੀ ਲਿਖਿਆ ਗਿਆ ਵਾ। ਇਹ ਕੀ ਬੱਚਿਆਂ ਨੇ ਬਣਾਏ? ਕਿਹੜੀ ਕਿਹੜੀ ਕਲਾਸ ਦੇ ਬੱਚਿਆਂ ਨੇ ਬਣਾਏ? ਥੋੜੇ ਜਿਹਾ ਜ਼ਿਕਰ ਕਰੋ।
ਬੱਚੇ ਤੇ ਤੁਹਾਨੂੰ ਪਤਾ ਜੀ, ਜਦੋਂ ਸਕੂਲ ਆਉਂਦੇ ਨੇ, ਅਧਿਆਪਕ ਉਹਨਾਂ ਨੂੰ ਸਿਖਾਉਂਦੇ ਨੇ।
ਹਾਂਜੀ,
ਅਧਿਆਪਕਾਂ ਦੀ ਸੇਧ ਤੇ ਬੱਚਿਆਂ ਨੇ ਇਹ ਸਾਰਾ ਪ੍ਰੋਗਰਾਮ ਤਿਆਰ ਕੀਤਾ ਸੀ। ਅੱਜ ਸਵੇਰੇ ਪ੍ਰਾਰਥਨਾ ਸਭਾ ਤੋਂ ਬਾਅਦ ਬੱਚਿਆਂ ਨੇ ਕੋਈ ਇੱਕ ਘੰਟੇ ਦਾ ਪ੍ਰੋਗਰਾਮ ਵੀ ਪੇਸ਼ ਕੀਤਾ, ਜਿਹਦੇ ਵਿੱਚ ਸਾਂਝ ਰੂਪਤਾ, ਸਿੱਖਾਂ ਤੇ ਹਿੰਦੂਆਂ ਦਾ ਸਾਂਝਾ ਤਿਉਹਾਰ ਦੀਪਾਵਲੀ, ਬੰਦੀ ਛੋੜ ਦਿਵਸ, ਇਸ ਸੰਬੰਧੀ ਬੱਚਿਆਂ ਨੇ ਸੰਦੇਸ਼ ਦਿੱਤਾ। ਬੱਚਿਆਂ ਨੇ ਇਸ ਤਿਉਹਾਰ ਤੇ ਸਾਨੂੰ, ਅਧਿਆਪਕਾਂ ਨੂੰ, ਬਾਕੀ ਦੇ ਬੱਚਿਆਂ ਨੂੰ, ਇਸ ਸੁਸਾਇਟੀ ਨੂੰ, ਇੱਥੇ ਦੇ ਰਹਿ ਰਹੇ ਲੋਕਾਂ ਨੂੰ ਪ੍ਰੋਗਰਾਮ ਰਾਹੀਂ ਇਹ ਸੰਦੇਸ਼ ਦਿੱਤਾ ਕਿ ਇਹ ਦਿਨ ਤਿਉਹਾਰ ਸਾਡੀ ਦੇਸ਼ ਦੀ ਜਿਹੜੀ ਨਾ ਧਰੋਹਰ ਹਨ, ਇਹ ਸਾਨੂੰ ਇਕਜੁੱਟ ਹੋਣਾ ਸਿਖਾਉਂਦੇ ਸਨ ਹਨ। ਇਹ ਤਿਉਹਾਰ, ਇਹਨਾਂ ਤਿਉਹਾਰਾਂ ਤੋਂ ਅਸੀਂ ਇਕਜੁੱਟਤਾ ਸਿੱਖਦੇ ਹਾਂ। ਆਪਾਂ ਨੂੰ ਸਾਰਿਆਂ ਨੂੰ ਚੰਗੇ ਕਰਮ ਕਰਨ ਦੀ ਜਾਚ ਮਿਲਦੀ ਹੈ। ਜਿਹੜੇ ਸਾਡੇ ਇਤਿਹਾਸ ਇਤਿਹਾਸ ਦੇ ਪੰਨੇ ਆ, ਜਿਸ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਦੇ ਨਾਲ ਸੰਬੰਧ ਦੀਵਾਲੀ ਰੱਖਦੀ ਹੈ, ਇਸ ਤਰ੍ਹਾਂ ਹੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਸਾਹਿਬ ਨਾਲ ਬੰਦੀ ਛੋੜ ਦਿਵਸ ਦੇ ਨਾਲ ਸੰਬੰਧਿਤ ਹੈ ਤਿਉਹਾਰ। ਬੱਚਿਆਂ ਨੂੰ ਇਹ ਸੇਧ ਦਿੰਦੇ ਆ, ਸ਼ਖਸੀਅਤਾਂ ਵੱਲੋਂ ਸੇਧ ਮਿਲਦੀ ਆ ਕਿ ਅਸੀਂ ਹਮੇਸ਼ਾ ਹੀ ਸਿੱਧੇ ਰਾਹ ਤੁਰਨਾ, ਚੰਗੇ ਕੰਮ ਕਰਨੇ ਹਨ।
ਬਿਲਕੁਲ ਜੀ। ਪ੍ਰਿੰਸੀਪਲ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਜੀ ਰੰਗਾ ਰੰਗ ਪ੍ਰੋਗਰਾਮ ਵੀ ਕਰਾਇਆ ਗਿਆ, ਕਿ ਕਿਹੜੀ ਕਿਹੜੀ ਕਲਾਸ ਤੇ ਕਰਾਇਆ ਗਿਆ? ਗਿੱਧਾ, ਭੰਗੜਾ, ਜਿਸ ਤਰ੍ਹਾਂ ਕਿ ਇੱਦਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ ਕਿ ਕੁਝ ਕਵਿਤਾ ਦੀਵਾਲੀ ਦੇ ਸੰਬੰਧ ਦੇ ਵਿੱਚ ਕੀਤਾ ਗਿਆ?
ਸੰਧੂ ਸਾਹਿਬ, ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਪੜਾਅ ਸਨ। ਪਹਿਲਾਂ ਸ਼ਬਦ ਗਾਇਨ ਕੀਤਾ ਗਿਆ, ਪ੍ਰਭੂ ਨੂੰ ਯਾਦ ਕੀਤਾ ਗਿਆ, ਭਜਨ ਕੀਤਾ ਗਿਆ।
ਹਾਂਜੀ,
ਫਿਰ ਉਸ ਤੋਂ ਬਾਅਦ ਕਵਿਤਾ ਗਾਈ ਗਈ। ਕਵਿਤਾ ਗਾਉਣ ਤੋਂ ਬਾਅਦ ਬੰਦੀ ਛੋੜ ਦਿਵਸ ਬਾਰੇ ਬੱਚਿਆਂ ਨੇ ਦੱਸਿਆ, ਫਿਰ ਪ੍ਰਭੂ ਰਾਮਚੰਦਰ ਜੀ ਦੀ ਜੀਵਨੀ ਸੰਬੰਧੀ ਸਾਰੀ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਬੱਚਿਆਂ ਨੇ ਗੀਤ ਵੀ ਗਾਏ ਤੇ ਭੰਗੜੇ ਤੇ ਵੀ ਅਦਾਕਾਰੀ ਦਿਖਾਈ। ਸੋ ਇਹ ਪ੍ਰੋਗਰਾਮ ਛੋਟੇ ਬੱਚੇ ਤਿੰਨ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੇ ਬੱਚਿਆਂ ਦਾ ਪ੍ਰੋਗਰਾਮ ਸੀ। ਬੱਚਿਆਂ ਨੇ ਆਪਣੀ ਪੇਸ਼ਕਸ਼ ਨਾਲ ਸਾਡਾ ਦਿਲ ਮੋਹ ਲਿਆ। ਸਾਨੂੰ ਵੀ ਸਾਡਾ ਪੁਰਾਣਾ ਸਮਾਂ ਬਚਪਨ 'ਚ ਯਾਦ ਆ ਜਾਂਦਾ ਹੈ। ਜਦੋਂ ਇਹਨਾਂ ਦਾ ਇਸ ਤਰ੍ਹਾਂ ਹੀ ਪ੍ਰੋਗਰਾਮ ਦੇਖਦੇ ਹਾਂ ਤੇ ਸਾਨੂੰ ਵੀ ਸਾਡਾ ਬਚਪਨ ਚੇਤੇ ਆ ਜਾਂਦਾ ਹੈ। ਦਿਲ ਕਰਦਾ ਕਿ ਦੁਬਾਰਾ ਇੱਕ ਵਾਰੀ ਉਸ ਰੂਪ 'ਚੋਂ ਬੱਚੇ ਹੀ ਬਣ ਜਾਈਏ ਤੇ ਇਹਨਾਂ ਦੇ ਨਾਲ ਝੂਮ ਉੱਠੀਏ।
ਬਿਲਕੁਲ ਜੀ। ਪ੍ਰਿੰਸੀਪਲ ਸਾਹਿਬ, ਜਾਂਦਿਆਂ ਜਾਂਦਿਆਂ ਸਾਨੂੰ ਨੌਜਵਾਨ ਪੀੜ੍ਹੀ ਨੂੰ ਕੁਝ ਸੰਦੇਸ਼ ਦੇਣਾ ਚਾਹੋ ਤੁਸੀਂ?
ਜੀ ਬਿਲਕੁਲ, ਮੈਂ ਸਭ ਤੋਂ ਪਹਿਲਾਂ ਤੇ ਇਸ ਦਿਨ ਦੇ ਨਾਲ ਰਿਲੇਟਡ ਹੀ ਗੱਲ ਕਰਾਂਗਾ ਕਿ ਦੀਪਾਵਲੀ ਵਾਲੇ ਦਿਨ ਸਾਨੂੰ ਸਾਰਿਆਂ ਨੂੰ ਗ੍ਰੀਨ ਦੀਪਾਵਲੀ ਸੈਲੀਬ੍ਰੇਟ ਕਰਨੀ ਚਾਹੀਦੀ ਆ, ਪੋਲੂਸ਼ਨ ਫ੍ਰੀ ਦੀਪਾਵਲੀ ਸੈਲੀਬ੍ਰੇਟ ਕਰਨੀ ਚਾਹੀਦੀ ਆ। ਲੋਕ ਪਟਾਕੇ ਚਲਾਉਂਦੇ ਹਨ, ਪੋਲੂਸ਼ਨ ਫੈਲਦਾ ਹੈ। ਪਟਾਕੇ ਦੇਖੋ, ਇੱਕ ਤੇ ਬੱਚੇ ਦਾ ਨੁਕਸਾਨ ਹੋ ਸਕਦਾ, ਕਿਤੇ ਵੀ ਸਾਡੇ ਸਰੀਰਕ ਅੰਗ ਨੂੰ ਨੁਕਸਾਨ ਪਹੁੰਚਾ ਸਕਦੇ ਆ, ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦੇ ਆ, ਦੂਸਰੇ ਸਾਡੇ ਵਾਤਾਵਰਨ ਨੂੰ ਗੰਦਲਾ ਕਰਦੇ ਆ। ਸੋ ਮੈਂ ਨੌਜਵਾਨ ਪੀੜ੍ਹੀ ਨੂੰ, ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਇਹੋ ਹੀ ਸਲਾਹ ਦਵਾਂਗਾ ਕਿ ਇਸ ਦੀਵਾਲੀ ਤੇ ਗ੍ਰੀਨ ਦੀਵਾਲੀ, ਹੈਪੀ ਦੀਵਾਲੀ ਮਨਾਉਣ, ਪਟਾਕਿਆਂ ਨੂੰ ਨਾ ਕਹਿਣ ਔਰ ਆਪਣੇ ਜਿਹੜਾ ਵੀ ਮਾਤਾ ਪਿਤਾ ਕੋਲੋਂ ਕੋਈ ਉਹਨਾਂ ਨੂੰ ਗਿਫਟ ਲੈਣ ਲਈ ਪੈਸੇ ਮਿਲਦੇ ਹਨ, ਉਹਦਾ ਗਿਫਟ ਲੈ ਲੈਣ ਜਾਂ ਆਪਣੀ ਸੇਵਿੰਗ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰ ਕਰਕੇ ਆ ਸਕਦੇ ਵਿਦਿਆਰਥੀ ਵੱਡੇ, ਜਾਂ ਹੋਰ ਵੀ ਕੋਈ ਆਪਣੀ ਡਰੈਸ ਲੈ ਸਕਦੇ ਆ। ਸੋ ਸ਼ੁਭ ਦੀਪਾਵਲੀ ਤੇ ਮੇਰਾ Wattan Di Mitti NEWS CHANNEL ਰਾਹੀਂ ਸਾਰੀ ਸੰਗਤ ਨੂੰ ਬਹੁਤ ਪਿਆਰ ਭਰਾ ਸੰਦੇਸ਼ ਜੀ, ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਪ੍ਰਮਾਤਮਾ ਸਾਰਿਆਂ ਨੂੰ ਹੱਸਦਾ ਵਸਦਾ ਰੱਖੇ। ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਜੀ।